ਫਿਰੋਜ਼ਪੁਰ ਵਿੱਚ ਚੋਰੀ ਦੀ ਵੱਡੀ ਵਾਰਦਾਤ, ਚੋਰਾਂ ਨੇ ਕਰਿਆਨੇ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਫਿਰੋਜ਼ਪੁਰ ਸ਼ਹਿਰ ਦੇ ਬਾਜ਼ਾਰ ਦੁਰਗਾਦਾਸ ਵਿੱਚ ਚੋਰਾਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਵਿੱਚ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰ ਦੁਕਾਨ ਤੋਂ ਲੱਖਾਂ ਰੁਪਏ ਦਾ ਕਰਿਆਨੇ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ, ਜਦ ਕਿ ਦੁਕਾਨ ਵਿੱਚ ਪਿਆ ਇੱਕ ਲੋਹੇ ਦਾ ਗੱਲਾ ਵੀ ਚੋਰੀ ਕਰ ਲਿਆ ਗਿਆ। ਮਿਲੀ ਜਾਣਕਾਰੀ ਮੁਤਾਬਕ ਇਹ ਚੋਰੀ ਦੀ ਘਟਨਾ ਰਾਤ ਦੇ ਹਨੇਰੇ ਵਿੱਚ ਉਸ ਸਮੇਂ ਵਾਪਰੀ, ਜਦੋਂ ਬਾਜ਼ਾਰ ਬੰਦ ਸੀ, ਤਾਂ ਚੋਰਾਂ ਨੇ ਪਹਿਲਾਂ ਦੁਕਾਨ ਦੇ ਸ਼ਟਰ ਨੂੰ ਤੋੜ ਕੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਬੜੀ ਆਸਾਨੀ ਨਾਲ ਦੁਕਾਨ ਵਿੱਚ ਰੱਖਿਆ ਮਹਿੰਗਾ ਕਰਿਆਨੇ ਦਾ ਸਮਾਨ ਚੋਰੀ ਕਰਕੇ ਲੈ ਗਏ। ਚੋਰ ਇੰਨੇ ਬੇਖੌਫ ਸਨ ਕਿ ਉਹ ਦੁਕਾਨ ਵਿੱਚ ਪਿਆ ਭਾਰਾ ਲੋਹੇ ਦਾ ਗੱਲਾ ਵੀ ਚੁੱਕ ਕੇ ਨਾਲ ਲੈ ਗਏ। ਸਵੇਰੇ ਜਦੋਂ ਦੁਕਾਨ ਮਾਲਕ ਨੇ ਆਪਣੀ ਦੁਕਾਨ ਖੋਲ੍ਹੀ ਤਾਂ ਉਸ ਦੇ ਟੁੱਟਿਆ ਹੋਇਆ ਸ਼ਟਰ ਅਤੇ ਅੰਦਰ ਫੈਲੀ ਹੋਈ ਅਵਸਥਾ ਦੇਖ ਕੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਸੂਚਨਾ ਮਿਲਦੇ ਹੀ ਥਾਣਾ ਸਿਟੀ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਮੌਕੇ ਤੋਂ ਸਬੂਤ ਇਕੱਠੇ ਕੀਤੇ ਜਾ ਰਹੇ ਹਨ ਅਤੇ ਇਲਾਕੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ, ਤਾਂ ਜੋ ਚੋਰਾਂ ਦੀ ਪਛਾਣ ਕੀਤੀ ਜਾ ਸਕੇ। ਦੁਕਾਨ ਮਾਲਕ ਨੇ ਦੱਸਿਆ ਕਿ ਚੋਰਾਂ ਵੱਲੋਂ ਕੀਤਾ ਗਿਆ ਨੁਕਸਾਨ ਲੱਖਾਂ ਰੁਪਏ ਦੇ ਕਰੀਬ ਹੈ, ਜਿਸ ਕਾਰਨ ਉਹ ਕਾਫੀ ਪਰੇਸ਼ਾਨ ਹੈ। ਉਧਰ ਇਸ ਵੱਡੀ ਚੋਰੀ ਦੀ ਘਟਨਾ ਤੋਂ ਬਾਅਦ ਬਾਜ਼ਾਰ ਦੁਰਗਾਦਾਸ ਦੇ ਵਪਾਰੀਆਂ ਵਿੱਚ ਡਰ ਅਤੇ ਨਾਰਾਜ਼ਗੀ ਦਾ ਮਾਹੌਲ ਹੈ। ਵਪਾਰੀਆਂ ਦਾ ਕਹਿਣਾ ਹੈ ਕਿ ਰਾਤ ਦੇ ਸਮੇਂ ਪੁਲਿਸ ਗਸ਼ਤ ਘੱਟ ਹੋਣ ਕਾਰਨ ਅਜਿਹੀਆਂ ਘਟਨਾ ਵੱਧ ਰਹੀਆਂ ਹਨ ਅਤੇ ਉਹਨਾਂ ਵੱਲੋਂ ਪੁਲਿਸ ਤੋਂ ਰਾਤ ਦੀ ਗਸ਼ਤ ਵਧਾਉਣ ਦੀ ਮੰਗ ਕੀਤੀ ਹੈ। ਪੁਲਿਸ ਅਧਿਕਾਰੀਆਂ ਨੇ ਭਰੋਸਾ ਦਿਵਾਇਆ ਹੈ ਕਿ ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਸੁਭਾਸ਼ ਚੰਦਰ।
ਕੀ ਅੱਜ ਕੀ ਹੋਇਆ ਜਿਹੜੀ ਦੁਕਾਨ ਦੇ ਉੱਪਰ ਤੇ ਕੀ ਹੋਇਆ ਜੀ?
ਦੁਕਾਨ ਦੇ ਉੱਪਰ ਸਾਡੀ ਚੋਰੀ ਹੋਈ ਜੀ। ਸਵੇਰੇ ਕੋਈ 3 ਵੱਜ ਕੇ ਤੇ 5 ਮਿੰਟ ਦਾ ਟਾਈਮ ਸੀ ਜਦੋਂ ਸਾਨੂੰ 5:45 ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਪਿਆ। ਤੇ ਉਸ ਤੋਂ ਬਾਅਦ ਅਸੀਂ ਦੁਕਾਨ ਤੇ ਆਏ ਤੇ ਦੇਖਿਆ ਆ ਕੇ ਅਸੀਂ ਸਾਰਾ, ਤੇ ਅਸੀਂ ਕੈਮਰੇ ਅੰਦਰ ਚੱਲਦੇ ਸੀ, ਕੈਮਰੇ ਚੈੱਕ ਕੀਤੇ ਨੇ, ਕੈਮਰੇ ਸਾਰਾ ਕੈਸ਼ ਜਿੰਨਾ ਹੈਗਾ ਸਾਰਾ ਲੋਕ ਤੋੜ ਕੇ ਦੋ ਗੱਲਿਆਂ ਦਾ ਲੈ ਗਏ ਨੇ ਤੇ ਨਾਲ ਡਰਾਈ ਫਰੂਟ ਵਗੈਰਾ ਚੱਕ ਕੇ ਲੈ ਗਏ, ਨਾਲ ਇੱਕ ਸਾਡਾ ਗੱਲਾ ਸੀ 35-40 ਕਿਲੋ ਦਾ, ਉਹ ਵੀ ਚੱਕ ਕੇ ਲੈ ਗਏ ਨੇ। ਹੋਰ ਬਾਕੀ ਪਤਾ ਨਹੀਂ ਕੀ ਨੁਕਸਾਨ ਦੇਖਿਆ ਜਾਏਗਾ, ਹੁਣ ਦੇਖਾਂਗੇ ਜਰਾ ਅੰਦਰ ਜਾ ਕੇ।
ਕਿੱਦਾਂ ਦੇਖਦੇ ਹੋ ਚੋਰੀਆਂ ਦਾ ਜਿਹੜਾ ਮਾਮਲਾ ਸਾਹਮਣੇ ਨਜ਼ਰ ਆਇਆ, ਆਏ ਦਿਨ ਚੋਰੀਆਂ ਹੋ ਰਹੀਆਂ ਜੀ?
ਸਰ, ਪ੍ਰਸ਼ਾਸਨ ਦੀ ਬਹੁਤ ਵੱਡੀ ਢਿੱਲ ਹੈ। ਇਹ ਜਿਹੜੇ ਚੋਰ ਫੜੇ ਜਾਣ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਆਪੇ ਚੋਰੀਆਂ ਖਤਮ ਹੋ ਜਾਣ। ਕਾਨੂੰਨ ਸਾਡਾ ਬਹੁਤ ਢਿੱਲਾ ਹੈ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਸਾਡਾ ਐਵਰੇਜ 50,000 ਤੋਂ ਵੱਧ ਹੀ ਹੈ ਜੀ, ਘੱਟ ਨਹੀਂ ਹੈਗਾ।
ਕਿਸ ਚੀਜ਼ ਦੀ ਦੁਕਾਨ ਹੈ ਜੀ ਇਹ?
ਇਹ ਕਰਿਆਨੇ ਦੀ ਦੁਕਾਨ ਹੈ ਸਾਡੀ ਜੀ।
ਕਿਹੜੀ ਜਗ੍ਹਾ ਤੇ ਦੁਕਾਨ ਹੈ ਜੀ?
ਇਹ ਬਾਜ਼ਾਰ ਦੁਰਗਾਦਾਸ ਹਿੰਦ ਸੋਪ ਮਿਲ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਕਿ ਸਾਡਾ ਨੁਕਸਾਨ ਬੰਦੇ ਲੱਭੇ ਜਾਣ, ਸਾਡਾ ਨੁਕਸਾਨ ਪੂਰਾ ਕਰਾਇਆ ਜਾਵੇ ਤੇ ਸਾਰੇ ਮੱਗੇ ਰੋਕਿਆ ਜਾਵੇ ਕੰਮ ਨੂੰ, ਕੱਲ੍ਹ ਨੂੰ ਹੋਰ ਕਿਸੇ ਦਾ ਨਾ ਨੁਕਸਾਨ ਹੋਵੇ ਨਾ। ਇਹ ਰੋਜ਼ ਦਾ ਕੰਮ ਹੀ ਹੋ ਗਿਆ ਜੀ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਡਿੰਪਲ ਕੰਤੋੜ ਹੈ ਜੀ, ਬਾਜ਼ਾਰ ਦਾ ਪ੍ਰਧਾਨ ਹਾਂ ਜੀ। ਸਵੇਰੇ ਮੈਨੂੰ ਇਹਨਾਂ ਦਾ ਫੋਨ ਆਇਆ ਜੀ, ਪ੍ਰਧਾਨ ਜੀ, ਆਪਣੀ ਦੁਕਾਨ ਦੇ ਤਾਲੇ ਟੁੱਟ ਗਏ ਨੇ। ਅਸੀਂ ਉਵੇਂ ਹੀ ਆਏ ਹਾਂ, ਜਦੋਂ ਦੇਖਿਆ ਬਾਹਰ ਆ ਕੇ ਮੰਜ਼ਰ, ਤਾਲੇ ਦੇ ਸ਼ਟਰ ਹੀ ਚੁੱਕਤਾ ਉਹਨਾਂ ਨੇ ਗ੍ਰਿਲ ਦੇ ਨਾਲ। ਜਦੋਂ ਦੇਖਿਆ ਥੱਲੇ ਭਾਨ ਖਿਲਰਿਆ ਪਿਆ ਸੀ ਇਹਨਾਂ ਦਾ, 20-20 ਦੇ ਨੋਟ ਪਏ ਹੋਏ ਸੀ। ਬੜਾ ਮਨ ਨੂੰ ਠੇਸ ਲੱਗੀ ਏ ਕਿ ਇਹ ਜਿਹੜੇ ਆਏ ਦਿਨ ਚੋਰੀਆਂ ਹੁੰਦੀਆਂ ਪਈਆਂ ਨੇ, ਇਹਦੇ ਤੇ ਪ੍ਰਸ਼ਾਸਨ ਨੂੰ ਠੱਲ੍ਹ ਪਾਉਣੀ ਚਾਹੀਦੀ ਹੈ, ਕਿਉਂਕਿ ਦੁਕਾਨਦਾਰ ਨੂੰ ਇਹ ਨਹੀਂ ਪਤਾ ਵੀ ਸਵੇਰੇ ਮੈਂ ਸ਼ਟਰ ਖੋਲ੍ਹਣਾ ਕਿ ਜਾ ਕੇ ਮੈਨੂੰ ਖੁੱਲ੍ਹਾ ਮਿਲਣਾ। ਬਹੁਤ ਬਹੁਤ ਪਰੇਸ਼ਾਨ ਹੋਏ ਪਏ ਇਸ ਟਾਈਮ। ਪ੍ਰਸ਼ਾਸਨ ਅੱਗੇ ਮੰਗ ਇਹ ਹੈ ਵੀ ਇਹਦੇ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ, ਚੋਰਾਂ ਤੇ ਫੜ ਕੇ ਨਕੇਲ ਪਾਈ ਜਾਵੇ, ਜਾਂ ਤਾਂ ਗੋਲੀ ਮਾਰ ਦਿਓ ਉਹਨਾਂ ਨੂੰ ਤੇ ਤਾਂ ਹੀ ਠੱਲ੍ਹ ਪਏਗੀ, ਦੋ ਚਾਰ ਮਰਨਗੇ ਤੇ ਤਾਂ ਹੀ ਠੱਲ੍ਹ ਪਏਗੀ। ਇਹ ਤਾਂ ਚੋਰੀਆਂ ਤੇ ਬਹੁਤ ਕੰਟਰੋਲ ਘੱਟ ਹੈ।
ਇੱਕ ਮਿੰਟ ਚ ਲਾਇਆ ਉਹਨੇ ਚੱਕਣ।
ਇਹ ਇੱਥੇ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇਹ ਕਰਿਆਨੇ ਦੀ ਦੁਕਾਨ ਤੇ ਵੀ ਸ਼ਟਰ ਨੂੰ ਤੋੜ ਕੇ ਤੇ ਕੋਈ ਨੌਜਵਾਨ ਇਹਦੇ ਵਿੱਚ ਅੰਦਰ ਵੜ ਕੇ ਤੇ ਕੋਈ ਚੋਰੀ ਕੀਤੀ ਹੈ। ਹੁਣ ਅਸੀਂ ਇਹਦੀ ਕੈਮਰੇ ਦੀ ਫੁਟੇਜ ਵਗੈਰਾ ਦੇਖ ਰਹੇ ਹਾਂ। ਕੈਮਰੇ ਦੀ ਫੁਟੇਜ ਵਿੱਚ ਬੰਦੇ ਆ ਰਹੇ ਨੇ, ਉਹਨਾਂ ਬਾਰੇ ਅਸੀਂ ਲਾਉਣੇ ਆ ਤੇ ਜਿਹੜੇ ਰਾਤ ਨੂੰ ਇਹ ਦੋ ਰਸਤੇ ਜਾਂਦੇ ਆ, ਦੋਨੋਂ ਰਸਤਿਆਂ ਦਾ ਚੈੱਕ ਕਰਾਂਗੇ। ਤੇ ਇਹਨਾਂ ਦੇ ਜੋ ਵੀ ਸਾਨੂੰ ਐਪਲੀਕੇਸ਼ਨ ਦਿੰਦੇ, ਉਹਦੇ ਮੁਤਾਬਕ ਅਸੀਂ ਕਾਰਵਾਈ ਅਮਲ 'ਚ ਲਿਆ ਦਾਂਗੇ। ਤੇ ਮੈਂ ਵਿਸ਼ਵਾਸ ਦਿਵਾਉਣਾ ਵੀ ਜਲਦੀ ਹੀ 5-7 ਦਿਨਾਂ ਦੇ ਵਿੱਚ ਹੀ ਇਹ ਚੋਰ ਇਹਨਾਂ ਦੇ ਸਾਹਮਣੇ ਫੜ ਕੇ ਮੈਂ ਖੜਾ ਕਰੂੰਗਾ।